ਹੈਲੋ ਜੀ, ਅੱਜ ਦਾ ਵਿਸ਼ਾ ਹੈ ਕੁਛ ਸਪੈਸ਼ਲਸ ਬਣਾਉਣ ਦਾ, ਤੇ ਪਰ ਸਮਝ ਨਹੀਂ ਆ ਰਹੀ। ਦਾਲ ਵੀ ਪਈ ਹੈ, ਮੈਕਰੋਨੀ ਵੀ ਪਈ ਹੈ, ਮੈਗੀ ਵੀ ਪਈ ਹੈ, ਬਟ ਕੁਝ ਚਟਪਟੇ ਮਸਾਲੇ ਜਿਹੜੇ ਕਿ ਸਵਾਦ ਰਿਕਾਰਡਸ ਹੁੰਦੇ ਨੇ, ਉਹ ਥੋੜ੍ਹੇ ਜਿਹੇ ਦੁਬਿਧਾ ਦੇ ਵਿੱਚ ਆ ਮੈਂ, ਕਿਉਂਕਿ ਮੇਰੇ ਕੋਲ ਚਾਟ ਮਸਾਲਾ ਫਿਨਿਸ਼ ਹੋਇਆ ਦਾ ਔਰ ਕਾਲੀ ਮਿਰਚ ਵੀ ਫਿਨਿਸ਼ ਹੋਈ ਦੀ ਹੈ, ਤੇ ਇਸ ਲਈ ਹਜੇ ਕੁਝ ਸਮਝ ਨਹੀਂ ਆ ਰਹੀ ਕਿ ਮੈਂ ਕੀ ਚੀਜ਼ ਰੈਡੀ ਕਰਾਂ। ਤੇ ਬਾਕੀ ਉਮੀਦ ਕਰਾਂਗੀ ਕੱਲ੍ਹ ਦਾ ਤੁਸੀਂ ਮੇਰਾ ਬਲੌਗ ਦੇਖਿਆ ਹੋਏਗਾ ਸਾਰਿਆਂ ਨੇ ਘਰ ਨੂੰ ਲੈ ਕੇ। ਲੋਹੜੀ ਦੇ ਤਿਉਹਾਰ ਤੇ ਬਹੁਤ ਸਾਰੀ ਕੀਤੀ ਸਫਾਈ। ਤੇ ਅੱਜ ਦਾ ਦੇਖੋ ਜੀ, neat and clean house already ਮੈਂ ਕਰ ਚੁੱਕੀ ਹਾਂ। ਤੇ ਬਾਹਰ ਦਾ ਤੁਹਾਨੂੰ ਮੌਸਮ ਦਿਖਾਵਾਂ, ਤੇ ਮੌਸਮ ਦੇਖੋ ਕਿੰਨਾ ਧੁੰਦ ਵਾਲਾ ਹੋਇਆ ਪਿਆ ਹੈ। ਤੇ ਕਿਹਦੇ ਕਿਹਦੇ ਧੁੱਪ ਨਹੀਂ ਚੜ੍ਹੀ, ਇਸ ਬਾਰੇ ਮੈਨੂੰ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਣਾ।